ਕੀ ਕਹਿਣਾ ਚਾਹੋਗੇ ਜਿਹੜੀ ਫਸਲ?
ਮੇਰਾ ਨਾਮ ਚਰਨਜੀਤ ਆ। ਸਾਡੀ ਆਲ ਇੰਡੀਆ ਕਿਸਾਨ ਸਭਾ, ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਮੁਕਤਸਰ ਦਾ ਪ੍ਰੈਜ਼ੀਡੈਂਟ ਹਾਂ ਮੈਂ। ਜਿਹੜੀ ਸਮੱਸਿਆ ਕੀ ਹੈ, ਇੱਥੇ 4-5 ਦਿਨ ਹੋ ਗਏ ਖਰੀਦ ਜਿਹੜੀ ਬੰਦ ਕਰ ਦਿੱਤੀ ਸਰਕਾਰ ਨੇ। ਧੜਾ ਧੜ ਕਿਸਾਨਾਂ ਦਾ ਝੋਨਾ ਸਾਰੀਆਂ ਦੁਕਾਨਾਂ ਦੇ ਉੱਪਰ ਆ ਮੰਡੀ 'ਚ ਦੇਖ ਲਓ ਸਾਰਾ ਪਿਆ ਹੈ। ਉਹਦੇ ਨਾਲ ਕੱਲਾ ਕਿਸਾਨ ਨਹੀਂ ਖਰਾਬ ਹੋ ਰਿਹਾ, ਆ ਮਜ਼ਦੂਰ 5000 ਬੰਦਾ ਹੈ, ਮਜ਼ਦੂਰ ਖਰਾਬ ਹੋ ਰਹੇ ਆ, ਆੜ੍ਹਤੀਏ ਖਰਾਬ ਹੋ ਰਹੇ ਆ। ਕਿਸਾਨ ਖੇਤਾਂ ਵਿੱਚ ਕਣਕ ਬੀਜ ਰਿਹਾ ਆਪਦੀ, ਵੀ ਝੋਨਾ ਮੰਡੀ 'ਚ ਸਾਡਾ ਲੰਬਰਵਾਰ ਚੱਲ ਤੁਲੀ ਜਾਊਗਾ। ਇਸ ਕਰਕੇ ਕਿਸਾਨ ਜਿਹੜਾ ਸਾਰਾ ਖੇਤਾਂ ਦੇ ਵਿੱਚ ਲੱਗਿਆ ਹੋਇਆ। ਇਸ ਸਰਕਾਰ ਨੇ ਸਾਡੇ ਅੱਜ ਬੁਰੇ ਦਿਨ ਲਿਆ ਤੇ ਜਿਹੜੀ ਸਰਕਾਰ ਕਹਿੰਦੀ ਸੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਊਗੀ, ਮਜ਼ਦੂਰ ਨੂੰ ਕੋਈ ਦਿੱਕਤ ਨਹੀਂ ਆਊਗੀ, ਆੜ੍ਹਤੀਏ ਨੂੰ ਕੋਈ ਦਿੱਕਤ ਨਹੀਂ ਆਊਗੀ, ਇੱਥੇ ਕੀ ਹੋਇਆ? ਸਾਰੇ ਦਾ ਸਾਰਾ ਰਿਕਾਰਡ ਕਢਾ ਲੈਣ ਜਿਹੜੇ ਮੰਡੀ ਦੇ ਚਾਰੇ ਸ਼ੈਲਰ ਆ, ਧਨਾਢ ਸ਼ੈਲਰ ਆ, ਪੰਜ ਪੰਜ ਸ਼ੈਲਰ ਇੱਥੇ ਮੰਡੀ ਦੇ, ਉਹ ਰਿਕਾਰਡ ਕਢਾ ਲੈਣ ਵੀ ਕਿੰਨਾ ਆੜ੍ਹਤੀਏ ਤੋਂ ਕਿੰਨਾ, ਕਿਹੜੇ ਆੜ੍ਹਤੀਏ ਤੋਂ ਕਿੰਨਾ ਗੱਟਾ ਤੁਲਿਆ। ਸਭ ਤੋਂ ਵੱਧ ਕੱਲੇ ਮਿਲੀ ਭੁਗਤ ਨਾਲ ਇਹਨੇ ਮਾਰਕੀਟ ਕਮੇਟੀ ਨੇ, ਸਾਰੇ ਅਫਸਰਾਂ ਨੇ ਤਾਂ ਉਹ ਸ਼ੈਲਰਾਂ ਦਾ ਮਾਲ ਚੱਕਿਆ, ਦੂਜੇ ਆੜ੍ਹਤੀਏ ਸਾਰੇ ਖਰਾਬ ਹੋਈ ਜਾ ਰਹੇ ਆ ਵਿਚਾਰੇ, ਕਿਸੇ ਦਾ ਮਾਲ ਨਹੀਂ ਚੱਕਿਆ ਗਿਆ ਜਿੰਨਾ ਇਹ ਧਨਾਢ ਸ਼ੈਲਰਾਂ ਦਾ ਮਾਲ ਚੱਕਿਆ ਗਿਆ। ਦੂਜਾ ਨੰਬਰ ਜਿਹੜਾ ਖਰੀਦ ਬੰਦ ਕਰਨ ਦਾ, ਮਿਲੀ ਭੁਗਤ ਨਾਲ ਵੀ ਇਹ ਲੁੱਟ ਕਰਨੀ ਸ਼ੈਲਰਾਂ ਨਾਲ ਰਲ ਕੇ, ਘੱਟ ਰੇਟ ਤੇ ਚੱਕਣਾ ਇਹਨੂੰ, ਕਾਟ ਮੰਗਣੀ, ਇਹ ਹਾਲਾਤ ਬਣਾਏ ਆ ਸਰਕਾਰ ਨੇ ਇੱਥੇ ਸਾਡੇ ਕਿਸਾਨਾਂ ਦੇ। ਜਦ ਤੱਕ ਇਹ ਝੋਨਾ ਅੱਜ ਤੁਰੰਤ ਇਹਦੀ ਡੀਸੀ ਸਾਹਿਬ ਨੂੰ ਸਾਡੀ ਬੇਨਤੀ ਹੈ ਵੀ ਤੁਰੰਤ ਇਹਦੀ ਖਰੀਦ ਚਾਲੂ ਕਰਨ। ਜੇ ਇਹਦੀ ਚਾਲੂ ਨਾ ਕਰਨ, ਇੱਥੇ 4-5 ਹਜ਼ਾਰ ਬੰਦਾ ਮਜ਼ਦੂਰਾਂ ਦਾ, ਕਿਸਾਨਾਂ ਦਾ, ਕੱਲ੍ਹ ਨੂੰ ਅਸੀਂ ਰੋਡ ਜਾਮ ਕਰਾਂਗੇ। ਫੇਰ ਸਾਨੂੰ ਦੋਸ਼ੀ ਨਾ ਠਹਿਰਾਉਣ, ਪ੍ਰਸ਼ਾਸਨ ਕਹੇ ਵੀ ਸਿੱਧੀ ਤੁਸੀਂ ਰੋਡ ਜਾਮ ਕਰ ਲਈ।
ਕਿੰਨੇ ਕਿੱਲਿਆਂ ਦੀ ਫਸਲ ਹੈ?
ਮੇਰੀ ਹੈਗੀ ਹੈ 4 ਕਿੱਲਿਆਂ ਦੀ ਫਸਲ। ਮੇਰੇ ਨਾਲ ਹੈਗੇ ਸਾਥੀ, ਇਹਦੀ 8-10 ਕਿੱਲਿਆਂ ਦੀ ਫਸਲ ਹੈ। ਬਾਕੀ ਸਾਥੀ ਹੋਰ ਖੜੇ ਆ ਇੱਥੇ, ਕਿਸੇ ਦੇ ਕਿੰਨੇ ਗੱਟੇ ਪਿਆ, ਕਿਸੇ ਦਾ 500 ਗੱਟਾ ਪਿਆ, ਕਿਸੇ ਦਾ 400 ਗੱਟਾ ਪਿਆ। ਇਸ ਕਰਕੇ ਸਾਰੇ ਕਿਸਾਨਾਂ ਦੀ ਜਿਹੜੀ ਫਸਲ ਹੈ ਇੱਥੇ ਪਈ ਹੈ ਇਸ ਮੰਡੀ ਦੇ ਵਿੱਚ।
ਹੁਣ ਮੰਗਾਂ ਕੀ ਹੈ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਵੀ ਤੁਰੰਤ ਖਰੀਦ ਚਾਲੂ ਕਰ ਦੇਣ, ਸਾਡਾ ਝੋਨਾ ਚੱਕਿਆ ਜਾਵੇ। ਸਾਨੂੰ ਤਾਂ ਇਹੀ ਹੈ ਵੀ ਸਾਡੀ ਖੱਜਲ ਖਰਾਬੀ ਨਾ ਕੀਤੀ ਜਾਵੇ। ਆ ਮਜ਼ਦੂਰ ਵਿਚਾਰੇ ਖਰਚਾ ਵਿਹਲੇ ਬਹਿ ਕੇ ਖਾ ਰਹੇ ਆ, ਇਹਨਾਂ ਦਾ ਵੀ ਕੰਮ ਚੱਲ ਪਏ। ਇਸ ਕਰਕੇ ਸਾਡੀ ਇਹ ਮੰਗ ਆ। ਸਾਡੀ ਡੀਸੀ ਸਾਹਿਬ ਨੂੰ ਬੇਨਤੀ ਆ, ਅਸੀਂ ਖੁੱਡੀਆਂ ਸਾਹਿਬ ਨੂੰ ਵੀ ਬੇਨਤੀ ਕਰਦੇ ਆ, ਖੇਤੀਬਾੜੀ ਮੰਤਰੀ ਆ ਇਸ ਹਲਕੇ ਦਾ, ਇਹਨਾਂ ਕਿਸਾਨਾਂ ਨੇ ਵੋਟਾਂ ਪਾ ਕੇ ਇੱਥੇ ਬਿਠਾਇਆ ਗੱਦੀ ਤੇ, ਇੱਥੇ ਤੁਰੰਤ ਹੀ ਉਹਨੂੰ ਫੈਸਲਾ ਲੈ ਕੇ ਅੱਜ ਖਰੀਦ ਚਾਲੂ ਕਰਨੀ ਚਾਹੀਦੀ ਹੈ ਕਿੱਲਿਆਂ ਵਾਲੀ ਮੰਡੀ ਦੀ। ਤਾਂ ਇਸ ਕਰਕੇ ਫਿਰ ਸਾਨੂੰ ਦੋਸ਼ੀ ਨਾ ਇਹ ਕਹਿਣ ਵੀ ਤੁਸੀਂ ਸੜਕਾਂ ਜ਼ਬਰਦਸਤੀ ਰੋਕਦੇ ਆ। ਫਿਰ ਅਸੀਂ ਮਜਬੂਰਨ ਤੌਰ ਤੇ ਜਦੋਂ ਸਾਡੀ ਕੋਈ ਸੁਣਦਾ ਨਹੀਂ। ਆਹ ਟਾਈਮ ਕੀ ਹੋ ਗਿਆ, ਟਾਈਮ ਚੈੱਕ ਕਰ ਲਓ ਤੁਸੀਂ। ਮਾਰਕੀਟ ਕਮੇਟੀ ਦੇ ਵਿੱਚ ਇੱਕ ਮੁਲਾਜ਼ਮ ਨਹੀਂ।
ਆਹ ਹਾਲਾਤ ਹੈ। ਜਿਹੜੇ ਮਰਜ਼ੀ ਦਫ਼ਤਰ ਚਲੇ ਜਾਓ ਤੁਸੀਂ, 11 ਵਜੇ ਤੱਕ ਤੁਹਾਨੂੰ ਕੋਈ ਮੁਲਾਜ਼ਮ ਨਹੀਂ ਮਿਲੂਗਾ ਕਿਤੇ। 11:15, 11 ਦਾ ਟਾਈਮ ਹੋ ਗਿਆ। ਇਹ ਹਾਲਾਤ ਇੱਥੇ ਬਣਾ, ਕਿਹਦੇ ਕੋਲੇ ਜਾਈਏ, ਕਿਹਦੇ ਕੋਲੇ ਰੋਈਏ, ਦੱਸੋ ਕਿਹਦੇ ਕੋਲੇ ਫਰਿਆਦ ਲੈ ਕੇ ਜਾਈਏ? ਜਿਹੜੇ ਅਫਸਰਾਂ ਦੇ ਨੰਬਰ ਦਿੱਤੇ, ਇਹਨਾਂ ਨੂੰ ਫੋਨ ਹੀ ਨਹੀਂ ਚੱਕਦੇ। ਇਹ ਹਾਲਾਤ ਸਾਡੇ ਬਣੇ ਹੋਏ ਆ।
ਹਾਂ ਜੀ, ਕਿੱਕੀ ਮਿੱਢਾ ਹੈ, ਆਪਣੀ ਦੀਵਾਨ ਚੰਦ ਨਰੇਸ਼ ਕੁਮਾਰ ਫਰਮ ਹੈ ਜੀ।
ਕੀ ਦਿੱਕਤ ਕੀ ਆ ਰਹੀ ਹੈ ਮੰਡੀ ਦੇ ਵਿੱਚ?
ਦਿੱਕਤ ਹੈ ਜੀ, ਪਿਛਲੇ ਕਾਫੀ ਦਿਨਾਂ ਤੋਂ ਪਹਿਲਾਂ ਤਾਂ ਸਾਡੀ ਮਾਰਕੀਟ ਕਮੇਟੀ ਚੇਂਜ ਹੋਈ, ਮਲੋਟ ਤੋਂ ਕਿੱਲੇ ਵਾਲੀ ਹੋਈ। ਸਾਡੇ ਘੱਟੋ ਘੱਟ ਵੀ 7-8 ਦਿਨ ਤਾਂ ਸਾਡੇ ਬਿੱਲ ਨਹੀਂ ਪਏ ਜੀ। 30 ਤਰੀਕ ਤੋਂ ਲੈ ਕੇ 4-5 ਤਰੀਕ ਤੱਕ ਸਾਡੇ ਬਿੱਲ ਨਹੀਂ ਪਏ। ਪਹਿਲਾਂ ਤਾਂ ਸਾਨੂੰ ਉਹ ਬੜੀ ਭਾਰੀ ਸਮੱਸਿਆ ਆ ਗਈ ਜਦੋਂ ਸਾਡੇ ਬਿੱਲ ਹੀ ਨਹੀਂ ਪਏ। ਜੋ ਮਾਰਕੀਟ ਕਮੇਟੀ ਚੇਂਜ ਹੋਈ, ਇਹਨਾਂ ਦਾ ਪ੍ਰੋਸੈਸ ਸੀਗਾ, ਉਹ ਪ੍ਰੋਸੈਸ ਦੇ ਦੌਰਾਨ ਸਾਡੇ ਬਿੱਲ ਨਹੀਂ ਪਏ ਜੀ। ਪਹਿਲਾਂ ਤਾਂ ਸਭ ਤੋਂ ਵੱਡੀ ਸਾਨੂੰ ਇਹ ਦਿੱਕਤ ਆਈ ਜੀ। ਉਸ ਤੋਂ ਬਾਅਦ ਵੀ ਹੁਣ ਸਾਡੀ ਵੀਡੀਓਗ੍ਰਾਫੀ ਸਾਡੀ ਹੋ ਗਈ, ਇਨਕੁਆਇਰੀਆਂ ਹੋ ਗਈਆਂ। ਪਰਸਨਲੀ ਮੇਰੀ ਦੁਕਾਨ ਦੀ ਵੀਡੀਓਗ੍ਰਾਫੀ ਪਰਸੋਂ ਹੋਈ ਹੈ, ਕੱਲ ਵੀ ਹੋਈ ਹੈ, ਪਰਸੋਂ ਵੀ ਹੋਈ ਹੈ। ਵੀਡੀਓਗ੍ਰਾਫੀ ਹੋਣ ਤੋਂ ਬਾਵਜੂਦ, ਜ਼ਿਮੀਂਦਾਰਾਂ ਤੋਂ ਪੁੱਛਿਆ ਗਿਆ, ਸਾਰਾ ਕੁਝ ਹੋਣ ਤੋਂ ਬਾਵਜੂਦ ਵੀ ਸਾਡਾ ਮਾਲ ਨਹੀਂ ਲਿਖਿਆ ਗਿਆ। ਉਵੇਂ ਦਾ ਉਵੇਂ ਹੀ ਸਾਡਾ ਮਾਲ ਪਿਆ। ਵੀਡੀਓਗ੍ਰਾਫੀ ਸਾਡੀ ਹੋ ਗਈ, ਫੋਟੋਆਂ ਸਾਡੀਆਂ ਹੋ ਗਈਆਂ, ਸਾਡਾ ਮਾਲ ਹਜੇ ਤੱਕ ਵੀ ਨਹੀਂ ਲਿਖਿਆ ਗਿਆ ਜੀ। ਤੇ ਹੁਣ ਕਿਸਾਨ ਦੇਖੋ, ਕਿਸਾਨ ਆਏ ਹੋਏ ਆ, ਅਸੀਂ ਕਿਸਾਨਾਂ ਨੂੰ ਦੇਤਾ ਜਵਾਬ। ਹੁਣ ਦੇਖੋ, ਕਿਸਾਨ ਪਰੇਸ਼ਾਨ ਹੋ ਰਿਹਾ ਹੈ, ਮਜ਼ਦੂਰ ਵੀ ਪਰੇਸ਼ਾਨ ਹੋ ਰਿਹਾ, ਆੜ੍ਹਤੀ ਵੀ ਪਰੇਸ਼ਾਨ ਹੋ ਰਿਹਾ। ਔਰ ਦੂਜੀ ਗੱਲ ਮੰਗਾਂ ਇਹ ਹੈ ਕਿ ਵੀ ਇੱਕ ਤਾਂ ਸਾਡੀ ਖਰੀਦ ਖੋਲੀ ਜਾਵੇ ਪ੍ਰੋਪਰ ਤਰੀਕੇ ਨਾਲ, ਚਾਹੇ ਵੀਡੀਓਗ੍ਰਾਫੀ ਹੋ ਕੇ ਖਰੀਦ ਹੋਵੇ, ਚਾਹੇ ਕਿਵੇਂ ਹੋਵੇ, ਸਾਡੀ ਖਰੀਦ ਕਰਾਈ ਜਾਵੇ।
ਮੰਗਾਂ ਕੀ ਨੇ ਤੁਹਾਡੀਆਂ? ਕਿੰਨਾ ਕੁ ਮਾਲ ਤੁਹਾਡੇ ਕੋਲ?
ਸਾਡੇ ਇੱਥੇ ਅਪਰੋਕਸੀਮੇਟਲੀ ਲੱਖ ਤੋਂ ਲੈ ਕੇ 1.5 ਲੱਖ ਗੱਟੇ ਦੇ ਵਿੱਚ ਵਿੱਚ ਪਿਆ ਸੀ। ਔਰ ਇੱਕ ਗੱਲ ਹੋਰ ਹੈ, ਸਾਰੀ ਮੰਡੀ ਦੇ ਆੜ੍ਹਤੀਆਂ ਨੇ ਇੱਥੇ ਅਰਾਈਵਲ ਲਿਖ ਕੇ ਦੇਤੀ ਜੀ ਲੈਟਰ ਪੈਡ ਤੇ, with farmer letter pad ਤੇ ਲਿਖ ਕੇ ਸੈਕਟਰੀ ਸਾਹਿਬ ਨੂੰ ਪਰਸੋਂ ਅਸੀਂ ਆਪਦੀ ਅਰਾਈਵਲ ਲਿਖ ਕੇ ਦੇਤੀ ਜੀ।
ਕਿੰਨੀ ਅਰਾਈਵਲ ਸੀ ਟੋਟਲ?
ਟੋਟਲ ਅਰਾਈਵਲ ਦੇਖੋ, ਆਹੀ ਮੈਂ ਜਿਹੜਾ ਤੁਹਾਨੂੰ ਦੱਸਿਆ, ਲੱਖ ਤੋਂ ਲੈ ਕੇ 1.5 ਲੱਖ ਗੱਟੇ ਦੇ ਨੇੜੇ ਅਰਾਈਵਲ ਸੀਗੀ।
ठीक।
ਹਾਂਜੀ, ਹਾਂਜੀ।
कहाँ का रहने वाला है?
रंजीत कुमार। बिहार से।
कितने टाइम से यहाँ काम करने के लिए
ये 9वें महीना में 20 तारीख को आए हैं।
हाँ।
आज 2 महीना लगने के लिए हम लोग को चल दिया है। सेठ सब बोल रहा है पंखा लगा लगा के अब बहुत ढेर पड़ा है यहाँ पे, न तो तोल होता है, न गाड़ी लोड होता है। हम लोग यहाँ बैठ के खा रहे हैं। सेठ से पैसा मांगते हैं तो बोलता है अगर बोरी भराई होगा, लोडिंग होगा, फिर आप लोग को पैसा मिलेगा। तो यही सब समस्या है। हम लोग आज 2 महीना लगने के लिए चल दिया।
कितने आदमी साथ लेके आए?
हम तो 50-55 आदमी हैं।
55 आदमी।
हाँ।
कितना काम निकल गया, कितना का अभी बाकी है?
हम लोग का तो काम लगभग 60-70 हजार गट्टा जो है भराई हो गया है। लगभग 35-40 हजार गट्टा जो है भरने के लिए बचा हुआ है।
कौन सी फर्म पे काम कर रहे हैं?
मंगल चंद्र सेठी के।
मंगल चंद्र सेठी।
जी, जी।